ਦੇਖੋ, ਅਸਲ ਮਾਇਨਿਆਂ ਵਿੱਚ ਅਸਲੀ ਨਕਲੀ ਦਾ ਨਿਬੇੜਾ ਤਾਂ ਪੰਥ ਕਰਦਾ ਵੀ ਕਿਹੜਾ ਅਕਾਲੀ ਦਲ ਅਸਲੀ ਆ, ਕਿਹੜਾ ਨਕਲੀ ਆ। ਜਿਹਦੇ ਪਿੱਛੇ ਪੰਥਕ ਸੋਚ, ਪੰਥਕ ਵਿਚਾਰਧਾਰਾ, ਪੰਥਕ ਵਿਰਾਸਤ ਹੋਏਗੀ, ਉਹੀ ਅਸਲੀ ਹੋਏਗਾ ਅਕਾਲੀ ਦਲ। ਜਿਹੜਾ ਸਾਡਾ ਹੁਣ ਅਸੀਂ ਕੱਲ੍ਹ ਮੁੜ ਸੁਰਜੀਤੀ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹ ਹੁਕਮਨਾਮਾ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਮਰਿਆਦਾ ਪਰੰਪਰਾ ਅਨੁਸਾਰ ਸਿੰਘ ਸਾਹਿਬਾਨ ਨੇ ਜਾਰੀ ਕੀਤਾ। ਉਹਦੇ ਆਧਾਰ 'ਤੇ ਭਰਤੀ ਹੋਈ, ਉਹਦੇ ਆਧਾਰ 'ਤੇ ਡੈਲੀਗੇਟ ਚੁਣੇ ਗਏ, ਉਹਦੇ ਆਧਾਰ 'ਤੇ ਪ੍ਰਧਾਨ ਦੀ ਚੋਣ ਹੋਈ। ਅਤੇ ਇਹ ਹੁਣ ਪੰਥਕ ਰਵਾਇਤਾਂ ਅਨੁਸਾਰ ਜਿਹੜੀ ਚੋਣ ਹੋਈ ਆ, ਉਹੀ ਅਸਲੀ ਹੋਏਗੀ। ਪਰ ਸਾਨੂੰ ਤਾਂ ਐਸ ਜੀ ਪੀ ਸੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਵੀ ਮਨ੍ਹਾ ਕਰਤਾ ਸੀ, ਹਾਲ ਨਹੀਂ ਦਿੱਤਾ ਭਾਈ ਗੁਰਦਾਸ ਹਾਲ। ਅਤੇ ਅਸੀਂ ਤਾਂ ਉਹਨਾਂ ਰਵਾਇਤਾਂ 'ਤੇ ਪਹਿਰੇ ਦਿੰਦੇ ਹੋਏ ਆਪਣਾ ਭਾਈ ਗੁਰਦਾਸ ਹਾਲ ਲੈਣ ਦੀ ਥਾਂ ਬੁਰਜ ਅਕਾਲੀ ਫੂਲਾ ਸਿੰਘ 'ਤੇ ਤਬਦੀਲ ਕਰਕੇ ਆਪਣਾ ਜਨਰਲ ਡੈਲੀਗੇਟ ਇਜਲਾਸ ਕੀਤਾ, ਤਾਂ ਕਿ ਪੂਰੀਆਂ ਪੰਥਕ ਪਰੰਪਰਾਵਾਂ ਅਨੁਸਾਰ, ਰਵਾਇਤ ਅਨੁਸਾਰ ਇਹ ਕਾਰਜ ਸਿਰੇ ਚਾੜ੍ਹਿਆ ਜਾਵੇ। ਅਤੇ ਇਹ ਪ੍ਰਧਾਨ ਗਿ.ਹਰਪ੍ਰੀਤ ਸਿੰਘ ਦਾ ਬਣਨ ਨਾਲ ਮੈਂ ਸਮਝਦਾ ਕਈ ਕਿਸਮ ਦੀਆਂ ਚਰਚਾਵਾਂ ਜਿਹੜੀਆਂ ਸੀ, ਕਈ ਕਿਸਮ ਦੇ ਭੁਲੇਖੇ ਜਿਹੜੇ ਸੀ, ਕਈ ਕਿਸਮ ਦਾ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਸੀ, ਉਹ ਟੁੱਟਿਆ। ਇੱਕ ਤਾਂ ਪ੍ਰਚਾਰ ਕੀਤਾ ਜਾਂਦਾ ਜਾ ਰਿਹਾ ਸੀ ਕਿ ਇੱਕ ਲੀਡਰ ਨਹੀਂ ਇਹ ਚੁਣ ਸਕਦੇ, ਇੱਕ ਇੱਕ ਲੀਡਰ ਪਿੱਛੇ ਇਕੱਠੇ ਨਹੀਂ ਹੋ ਸਕਦੇ। ਪਹਿਲਾਂ ਤਾਂ ਇਹੀ ਮਿੱਥ ਤੋੜੀ ਆ ਵੀ ਸਾਰਾ ਪੰਥ ਨਿਰਵਿਰੋਧ ਆਮ ਪੂਰੀ ਸਹਿਮਤੀ ਨਾਲ, ਸਰਬਸੰਮਤੀ ਨਾਲ, ਇਕੱਲਾ ਪ੍ਰਧਾਨ ਹੀ ਨਹੀਂ ਨਿਰਵਿਰੋਧ ਚੁਣਿਆ, ਡੈਲੀਗੇਟਸ ਵੀ ਜਨਰਲ ਸਾਰੇ ਨਿਰਵਿਰੋਧ ਚੁਣ ਕੇ ਆਏ ਲੋਕਤੰਤਰ ਤਰੀਕੇ ਨਾਲ। ਇਹ ਇੱਕ ਬੜੀ ਵੱਡੀ, ਮੈਂ ਸਮਝਦਾ ਵੱਡੀ ਗੱਲ ਹੋਈ ਆ। ਦੂਜਾ ਇੱਕ ਇਹ ਵੀ ਮਿੱਥ ਸੀ ਔਰ ਅਸਲੀਅਤ ਸੀ, ਭਾਵੇਂ ਅਸੀਂ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦੇ, ਕਿ ਅਕਾਲੀਆਂ 'ਤੇ ਤਾਂ ਜੱਟ ਸਿੱਖਾਂ ਦਾ ਕਬਜ਼ਾ ਜੀ, ਅਕਾਲੀ ਤਾਂ ਜੱਟ ਸਿੱਖਾਂ ਦੀ ਪਾਰਟੀ ਆ ਜੀ। ਮਤਲਬ ਪਹਿਲੀ ਵਾਰ ਇੱਕ ਸੌ ਪੰਜ ਸਾਲ ਬਾਅਦ ਸ੍ਰੀ ਅਕਾਲੀ ਦਲ ਦੀ ਸਥਾਪਨਾ ਤੋਂ ਬਾਅਦ ਪਹਿਲੀ ਵਾਰ ਹੈ ਜਦੋਂ ਇੱਕ ਦਲਿਤ ਭਾਈਚਾਰੇ ਦੇ ਵਿੱਚੋਂ ਪ੍ਰਧਾਨਗੀ ਦਾ ਤਾਜ ਰੱਖਿਆ ਗਿਆ ਕਿਸੇ ਵਿਅਕਤੀ 'ਤੇ। ਔਰ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡਾ ਮੈਸੇਜ ਇਹ ਗਿਆ ਜੋ ਗੁਰੂ ਨਾਨਕ ਦੇਵ ਸਾਹਿਬ ਦੀ ਵਿਚਾਰਧਾਰਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਓ ਸੇ ਕੈ ਰੀਸ। ਮਤਲਬ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੀ ਸਰਮਾਏਦਾਰ ਧਨਾਢ ਲੋਕ ਜਿਹੜੇ ਹੰਕਾਰ ਵੀ ਸੀ, ਉਹਨਾਂ ਦਾ ਭੁਲੇਖਾ ਕੱਢਣ ਲਈ ਉਹਨਾਂ ਨੂੰ ਪੰਡਾਲ 'ਚੋਂ ਪਰੇ ਕਰਤਾ ਸੀ। ਗਰੀਬ ਲੋਕਾਂ 'ਤੇ ਵਿਸ਼ਵਾਸ ਕਰਕੇ, ਕਿਰਤੀ ਮਿਹਨਤੀ ਮਜ਼ਦੂਰਾਂ 'ਤੇ ਵਿਸ਼ਵਾਸ ਕਰਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਸੋ ਅੱਜ ਵੀ ਇਹ ਭਰਮ ਭੁਲੇਖੇ ਪੈ ਗਏ ਸੀ ਕਿ ਸਰਮਾਏਦਾਰ ਲੋਕ, ਧਨਾਢ ਲੋਕ, ਪੈਸੇ ਵਾਲੇ ਲੋਕ ਹੀ ਅਕਾਲੀ ਦਲ ਨੂੰ ਚਲਾ ਸਕਦੇ ਨੇ।
ਇਹ ਭੁਲੇਖਾ ਵੀ ਤੋੜਤਾ ਪੰਥ ਨੇ ਕਿ ਇੱਕ ਗਰੀਬ ਸ਼੍ਰੇਣੀ ਦੇ ਵਿੱਚੋਂ, ਇੱਕ ਦਲਿਤ ਭਾਈਚਾਰੇ ਦੇ ਵਿੱਚੋਂ ਵੀ ਅਕਾਲੀ ਦਲ ਨੂੰ ਚਲਾਉਣ ਦੀ ਸਮਰੱਥਾ ਰੱਖਦਾ। ਸੋ ਮੈਂ ਸਮਝਦਾ ਕਿ ਇਹ ਜਿਹੜੇ ਭਰਮ ਭੁਲੇਖੇ ਟੁੱਟੇ ਨੇ, ਇਹ ਵੀ ਬੜੀ ਵੱਡੀ ਗੱਲ ਹੋਈ ਆ, ਜਿੱਥੇ ਪ੍ਰਧਾਨ ਦੀ ਚੋਣ ਹੋਈ ਹੈ ਗਿ.ਹਰਪ੍ਰੀਤ ਸਿੰਘ ਹੋਰਾਂ ਦੀ। ਦੂਜਾ ਇੱਕ ਨਿਰਾਸ਼ਾ ਵੀ ਸੀ ਅਤੇ ਇੱਕ ਚਿੰਤਾ ਵੀ ਸੀ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ, ਉਹ ਉਹਨਾਂ ਦਾ ਅਕਸ ਬਹੁਤ ਨੀਵਾਂ ਹੋ ਗਿਆ ਸੀ। ਸਿੱਖ ਸੰਸਥਾਵਾਂ ਦਾ, ਸਿੱਖ ਜਥੇਦਾਰਾਂ ਦਾ ਮਤਲਬ ਇੱਕ ਕਿਸਮ ਦਾ ਨਿਰਾਦਰ ਹੋ ਰਿਹਾ ਸੀ ਅਤੇ ਇਹਦਾ ਵੱਡਾ ਕਾਰਨ ਸੀ ਕਿ ਰਾਜਸੀ ਦਖਲਅੰਦਾਜ਼ੀ ਸੀ। ਰਾਜਸੀ ਦਖਲਅੰਦਾਜ਼ੀ ਧਾਰਮਿਕ ਸੰਸਥਾਵਾਂ ਵਿੱਚ, ਧਾਰਮਿਕ ਮਾਮਲਿਆਂ ਵਿੱਚ ਰੋਕ ਕੇ, ਮਤਲਬ ਮੁਕੰਮਲ ਤੌਰ 'ਤੇ, ਆਜ਼ਾਦਾਨਾ ਤੌਰ 'ਤੇ, ਸੁਤੰਤਰ ਤੌਰ 'ਤੇ ਧਾਰਮਿਕ ਸੰਸਥਾਵਾਂ ਨੂੰ, ਖਾਸ ਤੌਰ 'ਤੇ ਐਸ ਜੀ ਪੀ ਸੀ ਅਤੇ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਧੜੇ ਦੀ, ਇੱਕ ਵਿਅਕਤੀ ਦੀ ਨਾ ਹੋ ਕੇ ਸਮੁੱਚੇ ਪੰਥ ਦੀ ਜਮਾਤ ਬਣਾਉਣ ਲਈ ਇਹ ਅਸੀਂ ਇੱਕ ਰਾਹ ਲੱਭਿਆ, ਉਹ ਹੈ ਪੰਥਕ ਕੌਂਸਲ, ਜਿਹਦੇ ਚੇਅਰਪਰਸਨ ਬੀਬਾ ਸਤਵੰਤ ਕੌਰ ਬਣਾਏ ਨੇ, ਜਿਨ੍ਹਾਂ ਦਾ ਬੜਾ ਵੱਡਾ ਪਰਿਵਾਰਕ ਪਿਛੋਕੜ ਆ ਔਰ ਜਿਨ੍ਹਾਂ ਨੇ ਪਿਤਾ ਜੀ ਨੇ ਪੰਥ ਲਈ, ਉਹਨਾਂ ਦੇ ਦਾਦਾ ਜੀ ਨੇ ਪੰਥ ਲਈ ਬੜੀਆਂ ਘਾਲਣਾਂ ਘਾਲੀਆਂ ਨੇ, ਉਹਨਾਂ ਦੇ ਪਿਤਾ ਜੀ ਨੇ ਤਾਂ ਸ਼ਹਾਦਤ ਦਿੱਤੀ ਆ। ਸੋ ਇਸ ਲਈ ਮਤਲਬ ਮੈਂ ਕਹਿ ਸਕਦਾ ਕਿ ਇਹ ਨਵੀਂ ਇੱਕ ਸ਼ੁਰੂਆਤ ਦੇ ਨਾਲ ਇਹ ਅਸੀਂ ਕੰਮ ਸ਼ੁਰੂ ਕਰਨ ਲੱਗੇ ਹਾਂ। ਔਰ ਹੁਣ ਦੂਜਾ ਕੰਮ ਜਿਹੜਾ ਅਸੀਂ ਕਰਨਾ, ਹੁਣ ਮੈਂ ਅਪੀਲ ਕਰਦਾ ਵੀ ਅਸੀਂ ਆਪਸੀ ਕਾਟੋ ਕਲੇਸ਼ ਦੇ ਵਿੱਚ ਨਹੀਂ ਉਲਝਣਾ। ਅਸੀਂ ਇੱਕ ਦੂਜੇ ਤੋਂ ਦੂਸ਼ਣਬਾਜ਼ੀ ਕਰਕੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਥਾਂ ਅਸੀਂ ਆਪਣੀ ਲੜਾਈ ਦਾ ਰੁਖ ਜਿਹੜਾ ਹੈ ਹੁਣ ਪੰਜਾਬ ਅਤੇ ਕੇਂਦਰ ਦੀਆਂ ਸਰਕਾਰਾਂ ਵਿਰੁੱਧ ਰੱਖਣਾ, ਕਿਉਂਕਿ ਸਾਡੇ ਆਪਸੀ ਲੜਾਈ ਝਗੜੇ, ਆਪਸੀ ਖਿੱਚੋਤਾਣ ਨੇ, ਆਪਸੀ ਕਾਟੋ ਕਲੇਸ਼ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰਤਾ। ਪੰਜਾਬ ਪੰਜਾਬ ਨਹੀਂ ਰਿਹਾ, ਪੰਜਾਬ ਦਾ ਮੁਹਾਂਦਰਾ ਬਦਲ ਗਿਆ। punjabi ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਧੱਕ ਬਾਹਰ ਧੱਕ ਕੇ ਮਤਲਬ ਗੈਰ ਪੰਜਾਬੀਆਂ ਨੂੰ ਇੱਕ ਡੂੰਘੀ ਸਾਜ਼ਿਸ਼ ਦੇ ਤਹਿਤ ਪੰਜਾਬ 'ਚ ਲਿਆਂਦਾ ਜਾ ਰਿਹਾ। punjabi ਸੱਭਿਆਚਾਰ ਵਿਗੜ ਰਿਹਾ, ਪੰਜਾਬ ਦੀਆਂ ਪਰੰਪਰਾਵਾਂ, ਮਾਨਤਾਵਾਂ ਖਤਮ ਹੋ ਰਹੀਆਂ ਨੇ, ਪੰਜਾਬ ਦੇ ਰੀਤੀ ਰਿਵਾਜ ਘਟਦੇ ਜਾ ਰਹੇ ਨੇ। ਮਤਲਬ ਪੰਜਾਬ ਨੂੰ ਪੰਜਾਬ ਬਣਾਉਣ ਦੀ ਲੜਾਈ ਹੁਣ ਅਸੀਂ ਸ਼ੁਰੂ ਕਰਾਂਗੇ ਔਰ ਪੰਜਾਬ ਨਾਲ ਜਿਹੜੇ ਵਿਤਕਰੇ ਹੋਏ ਨੇ, ਅਨਿਆਂ ਹੋਇਆ, ਧੱਕਾ ਹੋਇਆ, ਉਹਦੀ ਜੰਗ ਹੁਣ ਸ਼ੁਰੂ ਹੋਏਗੀ। ਪਰ ਉਹ ਤੋਂ ਪਹਿਲਾਂ ਖਾਸ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ, ਉਹ ਕਰਾਉਣਾ ਸਾਡਾ ਮੁੱਖ ਮੁੱਦਾ ਹੋਏਗਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੀਆਂ ਚੋਣਾਂ ਨੇ ਸਿੱਖ ਲੀਡਰਸ਼ਿਪ ਦਾ ਨਿਤਾਰਾ ਕਰਨਾ। ਔਰ ਜਿਹੜਾ ਕੱਲ੍ਹ ਗਿ.ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾਇਆ, ਉਹਦੇ ਨਾਲ ਮੈਂ ਸਮਝਦਾ ਇੱਕ ਰਾਹ ਪੱਧਰਾ ਹੋਇਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਲਈ ਕੇਂਦਰ ਨੂੰ ਅਤੇ ਪੰਜਾਬ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ। ਪਹਿਲਾਂ ਲਿਖਤੀ ਤੌਰ 'ਤੇ ਭੇਜਾਂਗੇ ਚਿੱਠੀ ਪੱਤਰ, ਫਿਰ ਗੱਲਬਾਤ ਕਰਾਂਗੇ, ਫਿਰ ਜਨਤਕ ਦਬਾਅ ਪਾਵਾਂਗੇ ਅਤੇ ਚੋਣਾਂ ਕਰਵਾ ਕੇ ਰਹਾਂਗੇ। ਸਭ ਤੋਂ ਪਹਿਲਾਂ ਸਾਡਾ ਜਿਹੜਾ ਮੁੱਖ ਕੰਮ ਹੋਏਗਾ ਇਹ ਹੋਏਗਾ। ਦੂਜਾ, ਬੜੇ ਲੰਮੇ ਸਮੇਂ ਤੋਂ ਸਾਡੇ ਬੰਦੀ ਸਿੰਘ ਜਿਹੜੇ ਨੇ ਉਹਨਾਂ ਦੀ ਰਿਹਾਈ ਦਾ ਮਸਲਾ ਚੱਲ ਰਿਹਾ, ਪਰ ਇੱਕ ਫਾਰਮੈਲਿਟੀ ਕੀਤੀ ਜਾ ਰਹੀ ਆ, ਕੋਈ ਕੇਂਦਰ ਜਾਂ ਦੀਆਂ ਸਰਕਾਰਾਂ 'ਤੇ ਦਬਾਅ ਨਹੀਂ ਬਣ ਰਿਹਾ। ਉਹਦੇ ਲਈ ਸਾਰੀਆਂ ਪੰਥਕ ਧਿਰਾਂ ਪੰਜਾਬ ਹਿਤੈਸ਼ੀਆਂ ਨੂੰ, ਪੰਥ ਹਿਤੈਸ਼ੀਆਂ ਨੂੰ ਲਾਮਬੰਦ ਕਰਕੇ, ਇਕੱਠਾ ਕਰਕੇ, ਜਨਤਕ ਦਬਾਅ ਬਣਾ ਕੇ ਅਸੀਂ ਆਪਣਾ ਜਿਹੜੇ ਸਾਡੇ ਭਰਾ ਜੇਲ੍ਹਾਂ ਵਿੱਚ ਬੈਠੇ ਨੇ ਲੰਮੇ ਸਮੇਂ ਤੋਂ, ਉਹਨਾਂ ਦੀ ਰਿਹਾਈ ਦਾ ਜਿਹੜਾ ਰਾਹ ਬਣਾਉਣਾ, ਉਹ ਵੀ ਸਾਡਾ ਮੁੱਖ ਏਜੰਡਾ ਹੋਏਗਾ। ਤੀਜੀ ਗੱਲ, ਅਸੀਂ ਜਿਹੜਾ ਹੈ ਪੰਜਾਬ ਦੇ ਜਿਹੜੇ ਪੰਜਾਬ ਜਿਹੜਾ ਆਰਥਿਕ ਤੌਰ 'ਤੇ ਕਮਜ਼ੋਰ ਹੋ ਗਿਆ, ਪੰਜਾਬ ਦੀ ਪੰਜਾਹ ਕਿਲੋਮੀਟਰ ਤੱਕ ਹੱਦ ਤਾਂ ਬੀ ਐਸ ਐਫ ਨੇ ਮੰਨ ਲਈ, ਪੰਜਾਬ ਦੇ ਡੈਮਾਂ 'ਤੇ ਸੀ I S F ਲਿਆਣ ਕੇ ਬਿਠਾਤੀ, ਤਨਖਾਹਾਂ ਪੰਜਾਬ ਦਿੰਦਾ ਅਤੇ ਨੌਕਰੀਆਂ ਸੀ I S F ਕਰ ਰਹੀ ਆ। ਮਤਲਬ ਜਿਹੜੀ ਸਥਾਈ ਮੈਂਬਰਸ਼ਿਪ ਸਾਡੀ ਉਹ ਖੋਹ ਲਈ, ਸੱਠ ਚਾਲੀ ਦੀ ਰੇਸ਼ੋ ਦੇ ਮੁਲਾਜ਼ਮ ਸੀ ਸਾਡੇ ਚੰਡੀਗੜ੍ਹ 'ਚ, ਉਹ ਖਤਮ ਕਰਤੀ। ਆਰ ਡੀ ਐਫ ਸਾਡਾ ਕੇਂਦਰ ਰੱਖੀ ਬੈਠਾ ਕਿੰਨੇ ਸਾਲਾਂ ਦਾ, ਕੋਈ ਬੋਲਣ ਵਾਲਾ ਨਹੀਂ, ਕੋਈ ਜਾਣ ਵਾਲਾ ਨਹੀਂ, ਕੋਈ ਦਿੱਲੀ 'ਤੇ ਦਬਾਅ ਪਾਉਣ ਵਾਲਾ ਨਹੀਂ, ਕੋਈ ਗੱਲ ਕਰਨ ਵਾਲਾ ਨਹੀਂ, ਕੋਈ ਵਕੀਲ ਹੀ ਨਹੀਂ ਹੋਏਗਾ, ਜੱਜ ਫੈਸਲਾ ਕਿਵੇਂ ਸੁਣਾਏਗਾ? ਸੋ ਪੰਜਾਬ ਦੇ ਬੜੇ ਅਹਿਮ ਮਸਲੇ ਨੇ, ਜਿਹੜੇ ਮਸਲੇ ਹੱਲ ਕਰਾਉਣ ਲਈ ਅਸੀਂ ਵਿਉਂਤਬੰਦੀ ਕਰਾਂਗੇ ਔਰ ਇੱਕ ਆਪਣੇ ਰਵਾਇਤੀ ਤਰੀਕੇ ਨਾਲ, ਜਮਹੂਰੀ ਤਰੀਕੇ ਨਾਲ ਅਸੀਂ ਉਹ ਮਸਲੇ ਹੱਲ ਕਰਾਵਾਂਗੇ।
सर
ਔਰ ਸਾਡੀ ਸੋਚ ਅਨੰਦਪੁਰ ਸਾਹਿਬ ਦਾ ਮਤਾ, ਸੂਬਿਆਂ ਨੂੰ ਵੱਧ ਅਧਿਕਾਰ ਦੇਣਾ, ਦੇਸ਼ 'ਚ ਫੈਡਰਲ ਹਕੀਕੀ ਢਾਂਚਾ ਜਿਹੜਾ ਕਾਇਮ ਕਰਨਾ, ਉਹਦੀ ਪਹਿਰੇਦਾਰੀ ਕਰਨਾ, ਉਹ ਹੋਏਗਾ।
सर असली और नकली की अब जंग भी जो है वो छिड़ गई है, किस तरीके से आप देखते हैं, असली कौन और नकली कौन?
ਦੇਖੋ, ਦੋ ਅਸਲੀ ਤੇ ਨਕਲੀ ਦਾ ਨਿਤਾਰਾ ਮੈਂ ਸ਼ੁਰੂ 'ਚ ਹੀ ਦੱਸਿਆ ਕਿ ਜਿੱਥੇ ਜਿਹੜੇ ਜਿਹੜੀ ਸੋਚ ਆ, ਪੰਥਕ ਸੋਚ ਦਾ ਪਹਿਰੇਦਾਰ ਅਕਾਲੀ ਦਲ, ਪੰਥਕ ਵਿਰਾਸਤ ਜਿਹੜੀ ਆ ਜਿਹਦੇ ਨਾਲ ਖੜ੍ਹੀ ਹੋਏਗੀ, ਜਿਹਦੇ ਨਾਲ ਪੰਥਕ ਜਜ਼ਬਾ ਖੜ੍ਹਾ ਹੋਏਗਾ, ਉਹੀ ਅਸਲੀ ਹੋਏਗਾ। ਸੋ ਇੱਕ ਕਿਸੇ ਦਫ਼ਤਰ ਨਾਲ, ਕਿਸੇ ਚੋਣ ਨਿਸ਼ਾਨ ਨਾਲ ਕੋਈ ਪਾਰਟੀ ਨਹੀਂ ਬਣ ਜਾਂਦੀ। ਮਤਲਬ ਜਿਹੜੀ ਲੋਕਾਂ ਦੀਆਂ ਭਾਵਨਾਵਾਂ ਨਾਲ, ਜਾਂ ਇਹ ਕਹਿ ਲਓ ਲੋਕ ਫੈਸਲਾ ਕਰਦੇ ਨੇ ਕਿ ਅਸਲੀ ਕੌਣ ਆ, ਨਕਲੀ ਕੌਣ ਆ। ਕੱਲ੍ਹ ਬੁਰਜ ਅਕਾਲੀ ਫੂਲਾ ਸਿੰਘ ਦੇ ਜਿਹੜਾ ਸਥਾਨ ਆ, ਉਹ 'ਤੇ ਜਿਹੜਾ ਜਨਰਲ ਡਰੈਸ ਵਿੱਚ, ਜਨਰਲ ਹਾਊਸ ਵਿੱਚ ਜਿਹੜੀ ਹਾਜ਼ਰੀ ਸੀ, ਉਹਨੇ ਸਾਬਤ ਕਰਤਾ ਵੀ ਅਸਲੀ ਕੌਣ ਆ, ਨਕਲੀ ਕੌਣ ਆ। ਜਦੋਂ ਉਹਨਾਂ ਦੇ ਜਨਰਲ ਹਾਊਸ ਦੀ ਹਾਜ਼ਰੀ ਦੀਆਂ ਫੋਟੋਆਂ ਦੇਖ ਲਿਓ, ਸਾਡੇ ਹਾਊਸ ਦੀਆਂ, ਉਹੀ ਦੱਸ ਦੇਗਾ ਵੀ ਅਸਲੀ ਕੌਣ ਸੀ, ਨਕਲੀ ਕੌਣ ਸੀ।
लेकिन आपके ऊपर कहीं ना कहीं बीजेपी से साठगांठ कर लगने के करने के इल्जाम जो है वो लग रहे हैं और ਗਿ.ਹਰਪ੍ਰੀਤ ਸਿੰਘ भी कहीं ना कहीं बीजेपी का टैग लगता हुआ दिखाई देता है, किस तरीके से आप देखते हैं?
ਦੇਖੋ, ਜਿਵੇਂ ਕਹਿੰਦੇ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ। ਜਿਨ੍ਹਾਂ ਲੋਕਾਂ ਨੇ ਬੀਜੇਪੀ ਤੋਂ ਫਾਇਦੇ ਲਏ, ਨਿੱਜੀ ਫਾਇਦੇ ਲਏ, ਮਤਲਬ ਮਤਲਬ ਸੀਨੀਅਰ ਲੀਡਰਸ਼ਿਪ ਨੂੰ ਇਗਨੋਰ ਕਰਕੇ ਵਜ਼ੀਰੀਆਂ ਲਈਆਂ, ਹੋਰ ਕਿੰਨੇ ਫਾਇਦੇ ਲਏ ਅਸੀਂ, ਮੈਂ ਉਸ ਗੱਲ ਵਿੱਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਹੁਣ ਸਮਾਂ ਨਹੀਂ ਅਸੀਂ ਇੱਕ ਦੂਜੇ ਦੀਆਂ ਕਮਜ਼ੋਰੀਆਂ, ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰੀਏ। ਮੈਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਅਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਾਂਗਾ ਕਿ ਹੁਣ ਦੂਸ਼ਣਬਾਜ਼ੀ ਦਾ ਕਾ ਸਮਾਂ ਨਹੀਂ, ਹੁਣ ਕਾਟੋ ਕਲੇਸ਼ ਆਪਸ ਵਿੱਚ ਕਰਨ ਦਾ ਸਮਾਂ ਨਹੀਂ। ਹੁਣ ਪੰਥ ਨੇ ਫੈਸਲਾ ਕਰਤਾ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਖਿੰਡੇ ਹੋਏ ਪੰਥਕ ਸ਼ਕਤੀ ਨੂੰ ਜੋੜਨ ਦਾ ਸਮਾਂ। ਹੁਣ ਸਿਰ ਜੋੜ ਕੇ ਮਤਲਬ ਜਿਹੜੇ ਜਾਤੀਆਂ ਧੱਕੇ ਅਨਿਆਂ ਪੰਜਾਬ ਨਾਲ ਹੋ ਰਹੇ ਨੇ, ਪੰਜਾਬੀਆਂ ਨਾਲ ਹੋ ਰਹੇ ਨੇ, ਉਹਨਾਂ ਨੂੰ ਰੋਕਣ ਦਾ ਸਮਾਂ, ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਦਾ ਸਮਾਂ, ਹੁਣ ਪੰਜਾਬ ਨੂੰ ਜਗਾਉ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਸਮਾਂ। ਹੁਣ ਇੱਕ ਦੂਜੇ 'ਤੇ ਗਲਤ ਇਲਜ਼ਾਮਬਾਜ਼ੀਆਂ ਕਰਕੇ ਔਰ ਮਤਲਬ ਜਿਵੇਂ ਕਹਿੰਦੇ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ, ਮਤਲਬ ਉਹ ਲੋਕ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਲੜਾਈ ਦਾ ਰੁੱਖ ਜਿਹੜਾ ਹੈ ਹੁਣ ਕੇਂਦਰ ਅਤੇ ਪੰਜਾਬ ਦੀਆਂ ਸਰਕਾਰਾਂ ਦੇ ਵਿਤਕਰਿਆਂ ਦੇ ਵਿਰੁੱਧ ਪੰਜਾਬ ਨੂੰ ਹੱਕ ਦਿਵਾਉਣ ਲਈ ਰੱਖਿਆ ਜਾਵੇ ਔਰ ਇਹ ਰਾਮਕਾਰ ਦੇ ਵਿੱਚ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਰਾਮਕਾਰ ਆ, ਉਹਦੇ ਵਿੱਚ ਆ ਕੇ ਇਕੱਠੇ ਹੋ ਕੇ ਚੱਲਿਆ ਜਾਵੇ। ਇਹ ਹਰ ਪੰਥ ਦਰਦੀ ਦੀ, ਪੰਥ ਹਿਤੈਸ਼ੀ ਦੀ, ਪੰਜਾਬ ਦੀ ਲੋੜ ਵੀ ਆ, ਭਾਵਨਾ ਵੀ ਆ, ਉਹਦੇ ਨਿਰਾਦਰ ਨਹੀਂ ਕਰਨਾ ਚਾਹੀਦਾ। ਮੈਂ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਉਹ ਇਸ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵਰਸਾਏ ਇਸ ਕਾਫਲੇ ਦੇ ਵਿੱਚ ਸ਼ਾਮਲ ਹੋ ਕੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਦੀ, ਪੰਜਾਬ ਨੂੰ ਜਗਾਉਣ ਦੀ ਜੰਗ ਦੇ ਵਿੱਚ ਸ਼ਾਮਲ ਹੋਣ।